ਉਹ ਕਹਿੰਦਾ ਮਦਈ ਸੀ ਉਹਦੀ ਯਾਰ, ਲੱਤ ਲੁੱਤ ਤੋੜਤੀ ਸੀ ਉਹਨਾਂ ਨੇ।
ਹੈ ਜਿਹੜੀ ਸਾਡੇ ਸਮਾਜ ਦੀ ਵੱਡੀ ਬੁਰਾਈ ਬਣ ਕੇ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਦੇ ਨੇ ਵੀ ਜੇ ਉਸੇ ਬਿਮਾਰੀ ਨੂੰ ਉਹਦੀ ਵੈਸੇ ਦੱਸਿਆ, ਤੁਸੀਂ ਵੀ ਜ਼ੋਰ ਲਾਓ, ਹੋਰ ਵੀ ਲਾਓ, ਜਿਹੜੀ ਗਾਹਾਂ ਅੱਗ ਜਾਣ ਵਾਲੀ ਉੱਥੇ ਉਹਦੇ ਐ ਸਪਰੇਅ
ਦੇਤਾ ਉਹਨਾਂ ਤੇ, ਜਿਹੜੇ 10 ਕਰਨ ਵਾਲੇ ਨੇ ਉਹ ਵੇਚਣ ਲੱਗ ਜਾਣਗੇ, ਹਨਾ, ਲੱਗ ਜਾਣਾ। ਸੋ ਇਸ ਕਰਕੇ ਜਿਹੜਾ ਨਸ਼ਾ ਕਰਦਾ ਹੈ ਉਹਦੇ ਤੇ ਵੀ ਆਪਾਂ ਨੂੰ ਓਨਾ ਹੀ ਫੋਕਸ ਕਰਨਾ ਚਾਹੀਦਾ ਹੈ, ਜਿਹੜੀ ਸਪਲਾਈ ਸਾਈਡ ਜ਼ਰੂਰੀ ਹੈ। ਸੋ ਇੱਧਰਲੇ ਪਾਸੇ ਆਪਾਂ ਨੂੰ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ। ਆਪਣੇ ਸਪੋਰਟਸ ਵਗੈਰਾ ਦਾ ਕਿੰਨਾ ਕੁ ਹੈਗਾ, ਗੇਮਾਂ ਖੇਡਦੇ ਨੇ?
ਗੇਮਾਂ ਦਾ ਮੈਂ ਸਟੇਡੀਅਮ ਬਣਾ, ਅਗਲੇ 6 ਮਹੀਨਿਆਂ ਦੇ ਵਿੱਚ ਸਟੇਡੀਅਮ ਤਿਆਰ ਕਰਨ ਜਾ ਰਹੇ ਹਾਂ। ਪਿੰਡ 'ਚ ਪਹਿਲਾਂ ਹੈ ਨਹੀਂ ਸੀਗੇ।
ਲੱਗਦੀ ਕਿ ਉਹ ਅੱਗ ਹੈ ਤਾਂ ਤੁਹਾਡੇ ਘਰ 'ਚ ਵੜ ਗਈ ਸਮਝ ਲਓ, ਤੁਹਾਡੇ ਆ ਗਈ। ਤੁਸੀਂ ਇਸ ਨੂੰ ਅਵੇਅਰਨੈਸ ਕਿਵੇਂ ਕਰਨਾ ਹੈ, ਕਿਵੇਂ ਆਪਾਂ ਰੋਕਣਾ ਹੈ, ਵੀ ਜੇ ਲੱਗਦੀ ਪਈ ਤੇਰਾ।
19 ਸਾਲ ਇਸ ਏਜ ਤੇ ਐਨਰਜੀ ਹੁੰਦੀ ਹੈ, ਹਰੇਕ ਬੱਚੇ ਵਿੱਚ ਐਨਰਜੀ ਹੈਗੀ ਹੈ। ਉਹ ਜੇ ਤਾਂ ਚੰਗੇ ਪਾਸੇ ਜਿਵੇਂ ਹੁਣ ਗੇਮਾਂ ਵੱਲ, ਸੋ ਇਸ ਕਰਕੇ ਆਪਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਆਪਣੇ ਨਾਲ ਦਿਆਂ ਨੂੰ ਵੀ ਤੁਸੀਂ ਕਰੋ, ਜਿਹੜਾ ਤੁਸੀਂ ਬਣਾਓਗੇ ਸਪੋਰਟਸ ਕਲੱਬ, ਉਹ 19 ਸਾਲ ਦਾ ਬੰਦਾ ਵੀ ਹੋਣਾ ਚਾਹੀਦਾ, ਜਿਹੜਾ ਸਪੋਰਟਸਮੈਨ ਹੈ ਉਹਨੂੰ ਜ਼ਰੂਰ ਹੋਣਾ ਚਾਹੀਦਾ।
ਸਾਰੇ ਮੁੰਡਿਆਂ ਨੂੰ ਵਧੀਆ ਲੈ ਕੇ ਆਉਣਾ।
ਇਸ ਡਿਪਾਰਟਮੈਂਟ ਵਿੱਚ ਦੇਖੋ, ਐਸਐਸਪੀ ਸੰਗਰੂਰ ਸ੍ਰੀ ਸਰਤਾਜ ਸਿੰਘ ਚਹਿਲ ਜੀ ਦੀ ਗਾਈਡੈਂਸ ਹੇਠ ਅਸੀਂ ਅਲੱਗ-ਅਲੱਗ ਪਿੰਡਾਂ ਵਿੱਚ ਜਾ ਕੇ ਜਿਹੜੀਆਂ ਵਿਲੇਜ ਡਰੱਗ ਕਮੇਟੀਆਂ ਅਸੀਂ ਬਣਾਈਆਂ ਨੇ, ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਨੇ, ਉਹਨਾਂ ਨਾਲ ਤੇ ਪੰਚਾਇਤਾਂ ਨਾਲ ਅਸੀਂ ਮੀਟਿੰਗਸ ਕਰ ਰਹੇ ਹਾਂ। ਉਸੇ ਤਹਿਤ ਅਸੀਂ ਅੱਜ ਪਿੰਡ ਕਾਕੂਵਾਲ ਥਾਣਾ ਦਿੜਬਾ ਵਿੱਚ ਐਸਐਚਓ ਦਿੜਬਾ, ਮੈਂ ਤੇ ਸਾਡੀ ਟੀਮ ਸਾਰੀ ਇੱਥੇ ਆਈ ਹੈ ਤੇ ਸਾਰੇ ਪਿੰਡ ਵਾਸੀਆਂ ਨਾਲ ਅਸੀਂ ਗੱਲਬਾਤ ਕਰੀ ਹੈ, ਅਲੋਂਗ ਵਿਦ ਪੰਚਾਇਤ ਤੇ ਵਿਲੇਜ ਡਿਫੈਂਸ ਕਮੇਟੀ ਦੇ ਨਾਲ ਅਸੀਂ ਗੱਲਬਾਤ ਕਰੀ ਹੈ ਨਸ਼ੇ ਨੂੰ ਕਿਵੇਂ ਖਤਮ ਕੀਤਾ ਜਾ ਸਕਦਾ ਹੈ ਤੇ ਨਸ਼ੇ ਦੇ ਖਿਲਾਫ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਬਾਰੇ ਅਸੀਂ ਗੱਲਬਾਤ ਕਰੀ ਹੈ। ਅਸੀਂ ਪਿੰਡ ਦੇ ਸਾਰੇ ਵਾਸੀਆਂ ਨੂੰ ਇਹੀ ਰਿਕੁਐਸਟ ਕਰੀ ਹੈ ਕਿ ਜਿਹੜਾ ਨਸ਼ਾ ਵੇਚਦਾ ਹੈ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਤਾਂ ਕਿ ਅਸੀਂ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਹੈ ਉਹ ਕਰ ਸਕੀਏ। ਤੇ ਇਸੇ ਤਰ੍ਹਾਂ ਜਿਹੜਾ ਨਸ਼ੇ ਦੇ ਜਾਲ 'ਚ ਫਸਿਆ ਹੋਇਆ ਹੈ, ਨਸ਼ਾ ਯੂਜ਼ ਕਰਦਾ ਹੈ, ਉਹਦੀ ਆਪਾਂ ਉਹਨੂੰ ਕਿਵੇਂ ਆਪਾਂ ਨਸ਼ਾ ਛੁਡਾ ਕੇ ਉਹਨੂੰ ਆਪਾਂ ਸੁਸਾਇਟੀ ਵਿੱਚ ਵਾਪਸ ਸ਼ਾਮਿਲ ਕਰ ਸਕਦੇ ਹਾਂ, ਉਹਦੇ ਵੱਲ ਵੀ ਧਿਆਨ ਦਿੱਤਾ ਜਾਵੇ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਨੌਜਵਾਨਾਂ ਵੱਲੋਂ, ਤੁਹਾਨੂੰ ਕੋਈ ਦੱਸਿਆ ਕੁਛ?
ਬਹੁਤ ਵਧੀਆ ਰਿਸਪੌਂਸ ਮਿਲਿਆ ਜੀ ਸਰ। ਬਹੁਤ ਵਧੀਆ ਗੱਲ ਸੀਗੀ ਕਿ ਅੱਜ ਪਿੰਡ 'ਚ ਜਿਹੜੀਆਂ ਬੀਬੀਆਂ ਨੇ, ਜੋ ਓਲਡ ਲੇਡੀਜ਼ ਨੇ, ਮਾਵਾਂ ਨੇ, ਭੈਣਾਂ ਨੇ, ਉਹਨਾਂ ਨੇ ਵੀ ਕਾਫੀ ਵੱਡੀ ਗਿਣਤੀ ਵਿੱਚ ਸ਼ਾਮਲ ਹੋਏ ਹੋ ਇੱਥੇ। ਤੇ ਇਸ ਤੋਂ ਇਲਾਵਾ ਇੱਕ ਸਪੋਰਟਸਮੈਨ ਵੀ ਸਾਨੂੰ ਇੱਥੇ ਇੱਕ ਮਿਲਿਆ ਜਿਹੜਾ ਕਿ weight lifting ਕਰਦਾ ਹੈ ਮੁੰਡਾ, ਸੁਨਾਮ ਜਾ ਕੇ weight lifting ਕਰਦਾ ਹੈ। ਇਸੇ ਤਰ੍ਹਾਂ ਮੈਂ ਬਹੁਤ ਖੁਸ਼ ਹੋਇਆ ਉਹਨੂੰ ਮਿਲ ਕੇ। ਮੈਂ ਉਮੀਦ ਕਰਦਾ ਕਿ ਹੋਰ ਵੀ ਜਿਹੜੇ ਮੁੰਡੇ ਨੇ ਪਿੰਡ ਦੇ, ਉਹ ਵੀ ਸਪੋਰਟਸ ਤੇ ਗੇਮਸ ਵੱਲ ਆਪਣਾ ਧਿਆਨ ਦੇਣਗੇ ਕਿ ਆਪਣਾ ਫਿਊਚਰ ਜਿਹੜਾ ਹੈ ਉਹਨੂੰ ਵਧੀਆ ਕਰਨਗੇ।
ਹੋਰ ਵੀ ਇਸ ਤਰ੍ਹਾਂ ਦੇ ਜਾਗਰੂਕਤਾ ਪਿੰਡਾਂ ਵਿੱਚ ਜਾ ਕੇ ਤੁਸੀਂ ਕੈਂਪ ਲਾਓਗੇ?
ਬਿਲਕੁਲ ਜੀ, ਅਸੀਂ ਰੋਜ਼ ਜਾ ਰਹੇ ਹਾਂ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਂਦੇ ਹਾਂ। ਸਾਡਾ ਸ਼ਡਿਊਲ ਬਣਿਆ ਹੋਇਆ ਹੈ, ਉਹਦੇ ਮੁਤਾਬਕ ਅਸੀਂ ਸਾਰੇ ਪਿੰਡਾਂ ਵਿੱਚ ਜਾ ਕੇ ਆ ਮੀਟਿੰਗਸ ਕਰ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਤੁਸੀਂ ਨਸ਼ੇ ਵਾਲੇ ਜਿਹੜੇ ਨਸ਼ਾ ਸੇਵਨ ਕਰਦੇ ਆ?
ਜਿਹੜੇ ਨਸ਼ਾ ਵਰਤਦੇ ਨੇ ਉਹਨਾਂ ਨੂੰ ਇਹੀ ਹੈ ਕਿ ਨਸ਼ੇ ਇਸ ਜਾਲ ਵਿੱਚ ਗਲਤ ਚੀਜ਼ ਹੈ ਨਸ਼ਾ ਕਰਨਾ, ਇਹਦੇ ਵਿੱਚੋਂ ਨਿਕਲੋ, ਸਾਡੇ ਕੋਲ ਆਓ, ਅਸੀਂ ਤੁਹਾਡੀ ਮਦਦ ਕਰਾਂਗੇ। ਨਸ਼ੇ ਨੂੰ ਛੱਡੋ, ਨਸ਼ਾ ਛੁਡਾਊ ਕੇਂਦਰ 'ਚ ਤੁਹਾਨੂੰ ਭਰਤੀ ਕਰਾਵਾਂਗੇ ਤੇ ਵਾਪਸ ਤੁਸੀਂ ਸੁਸਾਇਟੀ ਵਿੱਚ ਸ਼ਾਮਲ ਹੋ ਕੇ ਸੁਸਾਇਟੀ ਨੂੰ ਕੁਝ ਵਾਪਸ ਦੇ ਸਕੋ, ਇਹਦੇ ਲਈ ਤੁਹਾਡੀ ਪੂਰੀ ਮਦਦ ਕਰਾਂਗੇ।
ਬਹੁਤ ਵਧੀਆ ਉਪਰਾਲਾ ਕਰ ਰਹੇ ਨੇ ਜੀ, ਜਿੰਨਾ ਵੀ ਕਹਿ ਦੋ ਉਨਾ ਵਧੀਆ। ਇਹ 'ਚ ਕੋਈ ਮਾੜੀ ਗੱਲ ਨਹੀਂ ਹੈਗੀ, ਚੰਗੀ ਗੱਲ ਆ।
ਕੀ ਲੱਗਦਾ ਕਿ ਲੋਕ ਕੁਛ ਨਾ ਕੁਛ ਸੁਚੇਤ ਹੋਣਗੇ?
ਫਰਕ ਪਊਗਾ ਜੀ, ਜਦੋਂ ਆਪਾਂ ਕੋਈ ਵੀ ਮੁਹਿੰਮ ਕਰਦੇ ਆ, ਕੋਈ ਮੀਟਿੰਗ ਕਰਦੇ ਆ, ਕੋਈ ਉਹ ਕਰਦੇ ਆ, ਤੇ ਫਰਕ ਤਾਂ ਪੈਣਾ ਹੀ ਚਾਹੀਦਾ ਫਿਰ।
ਕੀ ਤੁਹਾਡੇ ਪਿੰਡ 'ਚ ਲੱਗਦਾ ਕੋਈ ਇਸ ਤਰ੍ਹਾਂ ਦੇ ਵੀ ਨਸ਼ਾ?
ਕੁਛ ਹੈਗੇ ਜੀ, ਉਹ ਬਾਹਰ ਗਏ ਹੋਏ ਨੇ, ਮਸ਼ੀਨਾਂ ਮਸ਼ੂਨਾਂ ਤੇ ਗਏ ਹੋਏ ਨੇ, ਕਰਦੇ ਜ਼ਰੂਰ ਆ ਵੀ, ਪਰ ਇੰਨਾ ਨਹੀਂ ਹੈਗਾ ਸਾਡੇ ਪਿੰਡ 'ਚ ਕੋਈ ਬਲੈਕ, ਮਤਲਬ ਕਿ ਇਹ ਨਹੀਂ ਹੈਗਾ ਵੀ ਬਲੈਕ ਹੀ ਹੈ ਜਾਂ ਕੋਈ ਵੇਚਦਾ ਜਾਂ ਕੋਈ ਹੋਰ ਕਰਦਾ, ਕੁਝ ਐਸਾ ਨਹੀਂ ਹੈਗਾ।
ਜਿਵੇਂ ਨਵੀਂ ਪੰਚਾਇਤ ਬਣੀ ਹੈ, ਐਰਕਾ ਪੰਚਾਇਤਾਂ ਨਸ਼ੇ ਮੁਕਤ ਵਾਸਤੇ ਬਣੀਆਂ ਨੇ, ਲੱਗਦਾ ਸਰਪੰਚ ਸਾਹਿਬ ਉਪਰਾਲੇ ਕਰ ਰਹੇ ਕੋਈ?
ਕਰ ਰਹੇ ਜੀ, ਕਰ ਰਹੇ, ਬਹੁਤ ਵਧੀਆ ਉਪਰਾਲਾ ਕਰ ਰਿਹਾ ਸਰਪੰਚ, ਨਵਾਂ ਮੁੰਡਾ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਉਪਰਾਲਾ ਨਹੀਂ ਕਰਦਾ, ਹਰ ਇੱਕ ਤਰ੍ਹਾਂ ਦੀ ਗੱਲ ਮਤਲਬ ਸੁਣਦਾ ਵੀ ਹੈ।
ਦੁੱਖ ਸੁੱਖ ਦੇ ਵਿੱਚ ਵੀ ਪੂਰਾ ਖੜਦਾ ਜੀ ਰਾਤ ਬਰਾਤੇ ਜੀ।
ਹਾਂ, ਸੋ ਮਤਲਬ ਕਿ ਜਿੰਨੇ ਜੇ ਕੋਈ ਜਵਾਕ ਗਲਤ ਕੰਮ ਕਰਦਾ ਉਹਨਾਂ ਨੂੰ ਰੋਕਦਾ ਵੀ ਹੈ। ਗੇਮਾਂ ਬਾਰੇ ਵੀ ਕਰ ਰਿਹਾ ਵੀ ਹੁਣ ਮੈਂ ਸਟੇਡੀਅਮ ਬਣਵਾ ਕੇ ਮੁੰਡਿਆਂ ਨੂੰ ਗੇਮਾਂ 'ਚ ਪਾਵਾਂ, ਇੰਨਾ ਉਪਰਾਲਾ ਬਹੁਤ ਵਧੀਆ ਕਰ ਰਿਹਾ।
5-4 ਮਹੀਨਿਆਂ ਦੇ ਵਿੱਚ ਸਟੇਡੀਅਮ ਵਧੀਆ ਬਣ
ਤੁਹਾਨੂੰ ਕਿਵੇਂ ਲੱਗਦਾ ਤੁਹਾਨੂੰ ਕਿ ਇਹ ਨਸ਼ੇ ਕਿਸ ਤਰ੍ਹਾਂ ਛੱਡੇ ਜਾ ਸਕਦੇ ਆ?
ਸਰ ਨਸ਼ੇ ਤਾਂ ਇਹੀ ਜਿਵੇਂ ਗੇਮਾਂ ਗੂਮਾਂ 'ਚ ਪਾ ਕੇ ਮੁੰਡੇ ਮਤਲਬ ਕਿ ਵਧੀਆ ਕੰਮਾਂ ਤੇ ਲੱਗ ਜਾਣਗੇ, ਜੋ ਨਸ਼ੇ ਛੱਡੇ ਜਾ ਸਕਦੇ ਨੇ, ਛੱਡਣ ਨੂੰ ਕਿੱਡੀ ਕੁ ਗੱਲ ਆਈ ਹੈ, ਛੱਡੇ ਜਾ ਸਕਦੇ ਨੇ ਜੀ, ਇਹੀ ਜਿਹੀ ਗੱਲ ਨਹੀਂ ਹੈਗੀ ਵੀ ਨਾ ਛੱਡੇ ਜਾਣ, ਜੇ ਆਪਾਂ ਮਤਲਬ ਕਿ ਉਹਨਾਂ ਤੇ ਧਿਆਨ ਦੇਵਾਂਗੇ। ਜਿਵੇਂ ਹੁਣ ਸਰਪੰਚ ਸਾਡਾ ਧਿਆਨ ਦੇ ਰਿਹਾ ਬੱਚਿਆਂ ਤੇ ਵੀ ਐਂ ਨਹੀਂ ਭਾਈ ਐਂ ਖੇਡੋ, ਐਂ ਨਹੀਂ ਐਂ ਸਕੂਲ 'ਚ ਗਰਾਊਂਡ ਬਣਾ ਰਿਹਾ ਜਾਂ ਕਿਵੇਂ ਇੱਧਰ ਹੋਰ ਕਰਦਾ, ਬਿਲਕੁਲ ਉਹ ਹੈ, ਛੱਡੇ ਜਾ ਸਕਦੇ ਨੇ।
ਕਹਿਣਾ ਚਾਹੁੰਦਾ ਕਿ ਵੀ ਜਿਹੜੇ ਪਿੰਡ ਦੇ ਨੌਜਵਾਨ ਨੇਗੇ ਉਹਨਾਂ ਨੂੰ ਜਾਗਰੂਕ ਕਰਨ ਲਈ ਅੱਜ ਕੈਂਪ ਲਾਇਆ ਗਿਆ ਹੈ ਤੇ ਜਾਗਰਤੀ ਦੇ ਨਾਲ ਨਾਲ ਸਾਰਿਆਂ ਨੂੰ ਇਹ ਬੇਨਤੀ ਹੈਗੀ ਵੀ ਜੋ ਵੀ ਪਿੰਡ ਦੇ ਨੌਜਵਾਨ ਨੇ ਨਸ਼ਾ ਕਰਦੇ ਨੇਗੇ, ਪਤਾ ਸਾਨੂੰ ਸਾਰਾ ਹੈਗਾ ਵੀ ਕਿਹੜੇ ਕਰ ਰਹੇ ਨੇ, ਉਹਨਾਂ ਨੂੰ ਪਹਿਲਾਂ ਪਿਆਰ ਨਾਲ ਸਮਝਾਇਆ ਜਾ ਰਿਹਾ ਹੈ ਤੇ ਵੀ ਉਹ ਸਾਰੇ ਮੇਰੇ ਲਵੇ ਆਉਣ, ਜੇ ਲੋੜ ਹੈ ਕਿਸੇ ਚੀਜ਼ ਦੀ, ਮੰਨ ਲਓ ਨਸ਼ਾ ਛੱਡਣਾ ਚਾਹੁੰਦੇ ਨੇ, ਅਸੀਂ ਉਹਦੇ ਨਾਲ ਖੜ੍ਹੇ ਆਂਗੇ। ਲੇਕਿਨ ਜੇ ਉਹ ਨਹੀਂ ਸੁਧਰਨਗੇ ਫਿਰ ਤੁਹਾਨੂੰ ਪਤਾ ਵੀ ਜਿਹੜਾ ਟੇਢਾ ਢੰਗ ਹੈ ਉਹ ਵੀ ਅਪਣਾਇਆ ਜਾਊਗਾ। ਤੇ ਤੁਹਾਡੇ ਜ਼ਰੀਏ ਮੈਂ ਜਿਹੜੇ ਆਲੇ ਦੁਆਲੇ ਦੇ ਪਿੰਡਾਂ ਦੇ ਨਸ਼ਾ ਵੇਚਦੇ ਨੇ, ਸਾਨੂੰ ਉਹਨਾਂ ਦੀ ਵੀ ਸਾਰਾ ਪਤਾ ਵੀ ਕਿਹੜਾ ਵੇਚ ਰਿਹਾ ਹੈਗਾ, ਉਹਨਾਂ ਨੂੰ ਵੀ ਵਾਰਨਿੰਗ ਦੇ ਰਹੇ ਹੈਗੇ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੀ ਨਸ਼ਾ ਦੇਣ ਦੀ ਜ਼ਰੂਰਤ ਨਹੀਂ। ਤੇ ਜੇ ਪਿੰਡ ਦੇ ਬਾਹਰੋਂ ਜਾ ਕੇ ਵੀ ਨੌਜਵਾਨ ਲੈ ਕੇ ਆਉਣਗੇ, ਉਹਨਾਂ 'ਤੇ ਵੀ ਹੁਣ ਖਾਸ ਹੈ ਜਿਹੜਾ ਨਿਗਾਹ ਰੱਖੀ ਜਾਊਗੀ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ 2-4 ਦਿਨਾਂ ਦੇ ਵਿੱਚ ਹੀ ਜਿਹੜੀ ਕਮੇਟੀ ਹੈ ਉਹ ਬਣਾਈ ਜਾਊਗੀ। ਨੰਬਰਦਾਰਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਤੇ ਉਹ ਵੀ ਜੇ ਕੋਈ ਕੱਲ੍ਹ ਨੂੰ ਨਸ਼ੇ ਖਿਲਾਫ ਫੜਿਆ ਜਾਂਦਾ, ਉਹਦੇ ਖਿਲਾਫ ਉਹਦੇ ਨਾਲ ਸਹਿਯੋਗ ਕਰਕੇ ਕੋਈ ਜ਼ਮਾਨਤ ਵਗੈਰਾ ਨਾ ਦੇਣ ਤੇ ਪੰਚਾਇਤ ਹੈ ਜਿਹੜੀ ਉਹ ਵੀ ਨਸ਼ੇ ਵਾਲਿਆਂ ਦੇ ਨਾਲ ਨਹੀਂ ਖੜੂਗੀ। ਤੇ ਮੈਂ ਵੀ ਬੇਨਤੀ ਕਰਦਾ ਵੀ ਜੇ ਕਿਸੇ ਦਾ ਨੌਜਵਾਨ ਫੜਿਆ ਜਾਂਦਾ ਹੈਗਾ ਨਸ਼ੇ ਨਾਲ ਤਾਂ ਪਲੀਜ਼ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਮੇਰੇ ਲਵੇ ਆਉਣ ਦੀ ਲੋੜ ਨਹੀਂ ਹੈਗੀ, ਠੀਕ ਹੈ। ਪੰਚਾਇਤ ਇਹਦੇ ਖਿਲਾਫ ਹੈਗੀ ਸਾਰੀ। ਤੇ ਜਿਹੜੇ ਨੌਜਵਾਨ ਖੇਡਾਂ ਪ੍ਰਤੀ ਜਾਗਰੂਕ ਨੇ ਜਾਂ ਉਹਨਾਂ ਨੂੰ ਮੈਨੂੰ ਪਤਾ ਵੀ ਪਿੰਡ ਦੇ ਵਿੱਚ ਸਟੇਡੀਅਮ ਦੀ ਘਾਟ ਹੈਗੀ, ਉਹ ਵੀ ਮੰਤਰੀ ਸਾਹਿਬ ਨਾਲ ਗੱਲ ਹੋ ਚੁੱਕੀ ਹੈ, ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਵਿੱਚ ਜਿਹੜਾ ਤੁਹਾਡਾ ਸਟੇਡੀਅਮ ਹੈ ਉਹਦਾ ਪ੍ਰਬੰਧ ਕੀਤਾ ਜਾਵੇਗਾ।
ਤੇ ਅਸੀਂ ਪੂਰਾ ਸਹਿਯੋਗ ਦੇਵਾਂਗੇ। ਜੋ ਵੀ ਛੱਡਣਾ ਚਾਹੁੰਦਾ ਨਸ਼ਾ, ਉਹਨਾਂ ਨੂੰ ਜੇ ਕੋਈ ਦਵਾਈ ਵਗੈਰਾ ਦੀ ਲੋੜ ਹੈ, ਉਹ ਵੀ ਅਸੀਂ ਆਪ ਨਾਲ ਜਾ ਕੇ ਦਵਾਉਣ ਲਈ ਤਿਆਰ ਹਾਂਗੇ।
ਪਿੰਡ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ ਇਸ ਪ੍ਰਤੀ?
ਪਿੰਡ ਵੱਲੋਂ ਮੈਨੂੰ ਬਹੁਤ ਸਹਿਯੋਗ ਹੈਗਾ। ਜਿਹੜੀਆਂ ਮੇਰੀਆਂ ਮਾਤਾਵਾਂ ਨੇ, ਬਜ਼ੁਰਗ ਨੇ, ਸਾਰੇ ਮੇਰੇ ਨਾਲ ਖੜੇ ਨੇਗੇ ਤੇ ਫੁੱਲ ਸਪੋਰਟ।